ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ।
ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ।
ਤੂੰ ਸਰਬ ਜੀਆ ਤੂੰ ਸਰਬ ਜੀਆ ਪ੍ਰਤਪਾਲਹੀ, ਲੇਖੈ ਸਾਸ ਗਰਾਸ। ਅੰਤਰ ਗੁਰਮੁਖ ਤੂੰ ਵਸਹਿ।
ਅੰਤਰ ਗੁਰਮੁਖ ਤੂੰ ਵਸੈ।
ਜਿਉ ਭਾਵੈ ਤਿਉ ਨਿਰਜਾਸ। ਜੀਅਰੇ RAM ਜਪਤ ਮਨ ਮਾਨ।
ਹਾਂਜੀ, ਜੀਰੇ ਪਦ ਤੇ ਯਮਕ ਲਾ ਦੇਣੀ ਹੈ। ਜੀਰੇ RAM ਜਪਤ, ਇੱਥੇ ਵਿਸਰਾਮ, ਮਨ ਮਾਨ।
ਅੰਤਰ ਲਾਗੀ ਜਲ ਬੁਝੀ।
ਬੁਝੀ ਪਦ ਪੂਲਾ ਹੀ ਉਚਾਰਨ ਕਰਨਾ ਹੈ।
ਪਾਇਆ ਗੁਰਮੁਖ ਗਿਆਨ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲਿਐ ਸੰਕ ਉਤਾਰ। ਮੋਇਆ ਜਿਤ ਘਰ ਜਾਈਐ।
ਮੋਇਆ ਨਹੀਂ ਕਹਿਣਾ, ਮੰਮੇ ਔਂਕੜ ਨਾਲ ਮੋਇਆ, ਛੇਤੀ ਬੋਲਣਾ ਹੈ। ਮੋਇਆ, ਇੱਥੇ ਯਮਕ ਲਾ ਦੇਣੀ ਹੈ। ਜੇਤ ਘਰ ਜਾਈਐ।
ਤਿਤ ਜੀਵਦਿਆ ਮਾਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ, ਤਹ ਹਉਮੈ ਹੋਏ ਬਿਨਾਸ਼। ਸਤਿਗੁਰ ਸੇਵੇ ਆਪਣਾ, ਹਉ ਸਦ ਕੁਰਬਾਣੈ ਤਾਸ। ਖੜ ਖੜ ਦਰਗਹਿ ਪੈਨਾਈਐ।
ਹਾਂ, ਖੜ ਪੋਲਾ ਹੀ ਬੋਲਣਾ ਹੈ, ਯਾਨੀ ਲਿਜਾਉਣ ਦਾ ਵਾਚਕ ਹੈ, ਲੈ ਕੇ ਜਾਣ ਦਾ ਵਾਚਕ ਹੈ। ਖੜ ਦਰਗਹਿ ਪੈਨਾਈ ਹੈ।
ਮੁਖ ਹਰ ਨਾਮ ਨਿਵਾਸ। ਜਹ ਦੇਖਾ ਤਹ ਰਵ ਰਹੇ। ਸਿਵ ਸ਼ਕਤੀ ਕਾ ਮੇਲ।
ਹਾਂ, ਸਿ- ਸਿਵ ਸ਼ਕਤੀ ਕਾ ਮੇਲ।
ਤ੍ਰਿਹੁ ਗੁਣ ਬੰਦੀ ਦੇਹੁਰੀ, ਜੋ ਆਇਆ ਜਗ ਸੋ ਖੇਲ।
ਹਾਂਜੀ, ਜੋ ਆਇਆ ਜੱਗ ਸੋ ਖੇਲ।
ਵਿਜੋਗੀ ਦੁਖ ਵਿਛੋੜੇ, ਮਨਮੁਖ ਲਹਿ ਨਾ ਮੇਲ। ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਹੋਏ। ਗਿਆਨ ਮਹਾ ਰਸ ਭੋਗਵੈ, ਬਹੁੜ ਭੂਖ ਨਾ ਹੋਏ। ਨਾਨਕ ਇਹੋ ਮਨ ਮਾਰ ਮਿਲ, ਭੀ ਫਿਰ ਦੁਖ ਨਾ ਹੋਏ।
ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਨਾਨਕ ਇਹੋ ਮਨ ਮਾਰ ਮਿਲ, ਯਾਨੀ ਨਾਨਕ ਪਦ ਤੇ ਵੀ ਯਮਕ ਲਾ ਦੇਣੀ ਹੈ। ਇਹੋ ਮਨ ਮਾਰ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ ਤੇ ਮਿਲ ਪਦ ਤੇ ਵਿਸਰਾਮ ਲਾਉਣਾ। ਮਿਲ ਪੋਲਾ ਹੀ ਬੋਲਣਾ, ਮਿਲ ਨਹੀਂ ਕਹਿ ਦੇਣਾ। ਭੀ, ਇੱਥੇ ਯਮਕ ਲਾ ਦੇਣੀ ਹੈ। ਫਿਰ ਦੁੱਖ ਨਾ ਹੋਏ।
ਸ੍ਰੀ ਰਾਗ ਮਹੱਲਾ ਪਹਿਲਾ। ਏਹੁ ਮਨੋ ਮੂਰਖ ਲੋਭੀਆ, ਲੋਭੇ ਲੱਗਾ ਲੁਭਾਨ, ਸ਼ਬਦ ਨਾ ਭੀਜੈ ਸਾਕਤਾ।
ਹਾਂਜੀ, ਲੋਭੇ ਲੱਗਾ ਲੋਭਾਨ, ਹੂੜਾ ਵੀ ਹੈ, ਔਂਕੜ ਵੀ ਹੈ। ਜਿੱਥੇ ਵੀ ਇਹ ਇਸ ਤਰ੍ਹਾਂ ਹੂੜਾ ਵੀ ਔਂਕੜ ਵੀ ਹੋਵੇ ਉੱਥੇ ਦਰਮਿਆਨਾ ਉਚਾਰਨ ਕਰਨਾ, ਨਾ ਕਹਿਣਾ ਲੋਭਾਨ, ਨਾ ਕਹਿਣਾ ਲਭਾਨ, ਦਰਮਿਆਨਾ ਜਿਹਾ ਬੋਲ ਦੇਣਾ ਲੁਭਾਨ। ਸ਼ਬਦ ਨਾ ਭੀਜੈ, ਸ਼ਬਦ ਨਾ ਭੀਜੈ ਸਾਕਤਾ।
ਦੁਰਮਤ ਆਵਨ ਜਾਨ, ਸਾਧੂ ਸਤਿਗੁਰ ਜੇ ਮਿਲੈ ਤਾ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਵਰ ਸੇਵ ਤੂ ਪਾਵਹਿ ਦਰਗਹਿ ਮਾਨ। ਰਹਾਉ। RAM ਨਾਮ ਜਪ ਦਿਨ ਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ।
ਸੰਤ ਸਭਾ ਮਿਲ ਗਿਆਨ, ਸਭਾ ਭੁੱਲਾ ਹੀ ਬੋਲਣਾ।
ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਐ, ਗੁਰ ਨਿੰਦਾ ਪਚੈ ਪਚਾਨ। ਭਰਮੇ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਭਰਮੇ ਭੂਲਾ ਦੁਖ ਘਣੋ, ਇੱਥੇ ਵਿਸਰਾਮ। ਜਮ ਮਾਰ ਕਰੈ ਖੁੱਲ ਹਾਨ, ਵੱਖਰਾ ਪਾਠ ਕਰਨਾ। ਖੁੱਲ ਕੇ ਹਾਨੀ ਕਰਦੇ ਹਨ, ਜਮ ਮਾਰਦੇ ਹਨ ਅਤੇ ਖੁੱਲ ਖੁੱਲ ਕੇ ਹਾਨੀ ਕਰਦੇ ਹਨ। ਜਿਹੜਾ ਭਰਮ ਦੇ ਵਿੱਚ ਭੁੱਲਿਆ ਫਿਰਦਾ ਉਸ ਨੂੰ ਦੁੱਖ ਘਣੋ, ਬਹੁਤੇ ਬਹੁਤੇ ਦੁੱਖ ਪ੍ਰਾਪਤ ਹੁੰਦੇ ਹਨ।
ਮਨ ਮਨ ਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ।
ਮਨਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ।
ਐਥੈ ਧੰਦ ਪਿਟਾਈਐ, ਸੱਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵਦਾ, ਗੁਰ ਕਰਣੀ ਪ੍ਰਧਾਨ। ਨਾਨਕ ਨਾਮ ਨਾ ਵਿਸਰੈ, ਕਰਮ ਸੱਚੈ ਨੀਸਾਨ।
ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵੀਸਰੈ, ਰੋਗ ਵੱਡਾ ਮਨ ਮਾਹਿ। ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹਿ। ਗੁਰ ਮਿਲਿਆ ਸੁਖ ਪਾਈਐ, ਅਗਨ ਮਰੈ ਗੁਣ ਮਾਹਿ। ਮਨ ਰੇ ਅਹਨਿਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨ ਵਿਸਰੈ, ਤੇ ਜਨ ਵਿਰਲੇ ਸੰਸਾਰ। ਜਿਨ ਖਿਨ ਪਲ ਜਿਹੜਾ ਪਾਠ ਹੈ ਸੰਬੰਧਕ ਹੈ। ਜਿਨ ਖਿਨ ਪਲ ਨਾਮ ਨ ਵਿਸਰੈ, ਇੱਥੇ ਵਿਸਰਾਮ। ਤੇ ਜਨ ਵਿਰਲੇ ਸੰਸਾਰ, ਵਿਰਲੇ ਪਦ ਤੇ ਠਮਕ ਲੱਗ ਜਾਏਗੀ। ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ, ਭੋਗੇ ਭੋਗਣ ਹਾਰ। ਤਿਸ ਸਿਉ ਨੇਹੁ ਨ ਕੀਜਈ, ਜੋ ਦੀਸੈ ਚੱਲਣ ਹਾਰ। ਗੁਰਮੁਖ ਰਵਹਿ ਸੁਹਾਗਣੀ, ਸੋ ਪ੍ਰਭ ਸੇਜ ਪਾਤਾਰ। ਇਹ ਪਤਾਰ ਨਹੀਂ ਕਹਿਣਾ ਧੱਦੇ ਨਾਲ, ਪਾਤਾਰ ਤੱਤੇ ਨਾਲ ਉਚਾਰਨ ਕਰਨਾ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਚਾਰੇ ਅਗਨ ਨਿਵਾਰ ਮਰ, ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਅਗਾਏ। ਨਾਨਕ ਸਤਿਗੁਰ ਮੀਤ ਕਰ, ਸੱਚ ਪਾਵਹਿ ਦਰਗਹਿ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।